ਮਾਰੂ ਮਹਿਲਾ ਪਹਿਲਾ। ਸ਼ਬਦ ਮਰੈ ਤਾਂ ਮਾਰੂ ਮਰ, ਭਾਗੋ ਕਿਸ ਪੈ ਜਾਉ। ਜਿਸ ਕੈ ਡਰ ਭੈ ਭਾਗੀਐ, ਅੰਮ੍ਰਿਤ ਤਾ ਕੋ ਨਾਉ। ਮਾਰੈ ਰਾਖੈ ਏਕ ਤੂੰ, ਬੀਜੋ ਨਾਹੀ ਥਾਉ। ਬਾਬਾ ਮੈਂ ਕੁਚੀਲ ਕਾਚੋ ਮਤਹੀਨ, ਨਾਮ ਬਿਨਾ ਕੋ ਕਛ ਨਹੀਂ। ਗੁਰ ਪੂਰੈ ਪੂਰੀ ਮਤ ਕੀਨ। ਰਹਾਉ। ਅਵਗੁਣ ਸੁਭਰ ਗੁਣ ਨਹੀਂ, ਬਿਨ ਗੁਣ ਕਿਉ ਕਰ ਜਾਉ। ਸਹਿਜ ਸ਼ਬਦ ਸੁਖ ਊਪਜੈ, ਬਿਨ ਭਾਗਾ ਧਨ ਨਾਹਿ। ਜਿਨ ਕੈ ਨਾਮ ਨਾ ਮਨ ਵਸੈ, ਸੇ ਬਾਧੇ ਦੂਖ ਸਾਇ। ਜਿਨੀ ਨਾਮ ਵਿਸਾਰਿਆ, ਸੇ ਕਿਤ ਆਏ ਸੰਸਾਰ। ਆਗੇ ਪਾਛੈ ਸੁਖ ਨਹੀਂ, ਗਾਡੇ ਲਾਦੇ ਛਾਰ। ਵਿਛੁੜਿਆ ਮੇਲਾ ਨਹੀਂ, ਦੂਖ ਘਣੋ ਜਮ ਦੁਆਰ। ਅੱਗੇ ਕਿਆ ਜਾਣਾ ਨਾਹਿ ਮੈਂ, ਭੂਲੇ ਤੂੰ ਸਮਝਾਏ। ਭੂਲੇ ਮਾਰਗ ਜੋ ਦੱਸੇ, ਤਿਸ ਕੈ ਲਾਗੋਂ ਪਾਏ। ਗੁਰ ਬਿਨ ਦਾਤਾ ਕੋ ਨਹੀਂ, ਕੀਮਤ ਕਹਿਣ ਨਾ ਜਾਏ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਤਿਮਾਣੈ ਧਨ ਖੜੀ, ਗੁਰਮੁਖ ਆਂਖੀ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਿਸ਼ੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮੰਗੋ ਦੇ। ਬੀਜੋ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਗਰੀ ਨਾਇਕ ਨਵ ਤਨੋ, ਬਾਲਕ ਲੀਲ ਅਨੂਪ। ਨਾਰ ਨਾ ਪੁਰਖ ਨਾ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਗੀਤ ਸਾਧ ਚਾਖੇ ਸੁਣੇ, ਬਾਦ ਸਾਧ ਤਨ ਰੋਗ। ਸਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨਾ ਵਿਸਰੈ, ਜੋ ਤਿਸ ਭਾਵੈ ਸੋ ਹੋਗ। ਮਾਰੂ ਮਹਿਲਾ ਪਹਿਲਾ। ਸਾਚੀ ਕਾਰ ਕਮਾਵਣੀ, ਹੋਰ ਲਾਲਚ ਬਾਦ।
ਏ ਮਨ ਸਾਚੈ ਮੋਹਿਆ, ਜਿਹਵਾ ਸਚ ਸਾਦ। ਬਿਨ ਨਾਵੈ ਕੋ ਰਸ ਨਹੀਂ, ਹੋ ਚੱਲੈ ਬਿਖਲਾਦ। ਐਸਾ ਲਾਲਾ ਮੇਰੇ ਲਾਲ ਕੋ, ਸੁਣ ਖਸਮ ਹਮਾਰੇ। ਜਿਉ ਫੁਰਮਾਵੈ ਤਿਉ ਚੱਲਾਂ, ਸਚ ਲਾਲ ਪਿਆਰੇ। ਰਹਾਉ। ਅਨਦਿਨ ਲਾਲੇ ਚਾਕਰੀ, ਗੋਲੇ ਸਿਰ ਮੀਰਾ। ਗੁਰ ਬਚਨੀ ਮਨ ਵੇਚਿਆ, ਸ਼ਬਦ ਮਨ ਧੀਰਾ। ਗੁਰ ਪੂਰੇ ਸ਼ਾਬਾਸ਼ ਹੈ, ਕਾਟੈ ਮਨ ਪੀਰਾ। ਲਾਲਾ ਗੋਲਾ ਧਣੀ ਕੋ, ਕਿਆ ਕਹੂੰ ਵਡਿਆਈਐ। ਭਾਣੈ ਬਖਸ਼ੇ ਪੂਰਾ ਧਣੀ, ਸਚ ਕਾਰ ਕਮਾਈਐ। ਵਿਛੜਿਆਂ ਕੋ ਮੇਲ ਲੈ, ਗੁਰ ਕੋ ਬਲ ਜਾਈਐ। ਲਾਲੇ ਗੋਲੇ ਮਤ ਖਰੀ, ਗੁਰ ਕੀ ਮਤ ਨੀਕੀ। ਸਾਚੀ ਸੁਰਤ ਸੁਹਾਵਣੀ, ਮਨਮੁਖ ਮਤ ਫੀਕੀ। ਮਨ ਤਨ ਤੇਰਾ ਤੂੰ ਪ੍ਰਭੂ, ਸਚ ਧੀਰਕ ਧੁਰ ਕੀ। ਸਾਚੈ ਬੈਸਣ ਉਠਣਾ, ਸਚ ਭੋਜਨ ਭਾਖਿਆ। ਚਿਤ ਸੱਚੈ ਵਿਤੋ ਸੱਚਾ, ਸਾਚਾ ਰਸ ਚਾਖਿਆ। ਸਾਚੈ ਘਰ ਸਾਚੈ ਰਖੇ, ਗੁਰ ਬਚਨ ਸੁਭਾਖਿਆ। ਮਨਮੁਖ ਕੋ ਆਲਸ ਘਣੋ, ਫਾਥੇ ਉਜਾੜੀ। ਫਾਥਾ ਚੁਗੈ ਨਿਤ ਚੋਗੜੀ, ਲਗ ਬੰਦ ਵਿਗਾੜੀ। ਗੁਰ ਪ੍ਰਸਾਦੀ ਮੁਕਤ ਹੋਏ, ਸਾਚੇ ਨਿਜ ਤਾੜੀ। ਅਨਹਤ ਲਾਲਾ ਬੇਧਿਆ, ਪ੍ਰਭ ਹੇਤ ਪਿਆਰੀ। ਬਿਨ ਸਾਚੇ ਜੀਉ ਜਲ ਬਲੋ, ਝੂਠੇ ਵੇਕਾਰੀ। ਬਾਦ ਕਾਰਾਂ ਸਭ ਛੋਡੀਆਂ, ਸਾਚੀ ਤਰ ਤਾਰੀ। ਜਿਨੀ ਨਾਮ ਵਿਸਾਰਿਆ, ਤਿਨਾ ਠੌਰ ਨ ਠਾਉ। ਲਾਲੈ ਲਾਲਚ ਤਿਆਗਿਆ, ਪਾਇਆ ਹਰ ਨਾਉ। ਤੂੰ ਬਖਸ਼ੈ ਤਾਂ ਮੇਲ ਲਹਿ, ਨਾਨਕ ਬਲ ਜਾਉ। ਮਾਰੂ ਮਹਿਲਾ ਪਹਿਲਾ। ਲਾਲੈ ਗਰਭ ਛੋਡਿਆ, ਗੁਰ ਕੈ ਭੈ ਸਹਿਜ ਸੁਭਾਈ। ਲਾਲੈ ਖਸਮ ਪਛਾਣਿਆ, ਵੱਡੀ ਵਡਿਆਈ। ਖਸਮ ਮਿਲਿਆ ਸੁਖ ਪਾਇਆ, ਕੀਮਤ ਕਹਿਣ ਨਾ ਜਾਈ। ਲਾਲਾ ਗੋਲਾ ਖਸਮ ਕਾ, ਖਸਮੈ ਵਡਿਆਈ। ਗੁਰ ਪ੍ਰਸਾਦੀ ਉਬਰੇ, ਹਰ ਕੀ ਸ਼ਰਣਾਈ। ਰਹਾਉ। ਲਾਲੇ ਨੂੰ ਸਿਰ ਕਾਰ ਹੈ, ਧੁਰ ਖਸਮ ਫੁਰਮਾਈ। ਲਾਲੈ ਹੁਕਮ ਪਛਾਣਿਆ, ਸਦਾ ਰਹਿ ਰਜ਼ਾਈ। ਆਪੇ ਮੀਰਾ ਬਖਸ਼ ਲੈ, ਵੱਡੀ ਵਡਿਆਈ।
ਆਪ ਸੱਚਾ ਸਭ ਸੱਚ ਹੈ, ਗੁਰ ਸ਼ਬਦ ਬੁਝਾਈ। ਤੇਰੀ ਸੇਵਾ ਸੋ ਕਰੇ, ਜਿਸਨੂੰ ਲੈ ਤੂੰ ਲਾਈ। ਬਿਨ ਸੇਵਾ ਕਿਨੈ ਨ ਪਾਇਆ, ਦੂਜੈ ਭਰਮ ਖੁਆਈ। ਸੋ ਕਿਉ ਮਨੋ ਵਿਸਾਰੀਐ, ਨਿਤ ਦੇਵੈ ਚੜੈ ਸਵਾਇਆ। ਜਿਉ ਪਿੰਡ ਸਭ ਤਿਸ ਦਾ, ਸਾਹ ਤਿਨੈ ਵਿੱਚ ਪਾਇਆ। ਜਾਂ ਕਿਰਪਾ ਕਰੇ ਤਾਂ ਸੇਵੀਐ, ਸੇਵ ਸੱਚ ਸਮਾਇਆ। ਲਾਲਾ ਸੋ ਜੀਵਤ ਮਰੈ, ਨਰ ਵਿੱਚੋਂ ਆਪ ਗਵਾਏ। ਬੰਧਨ ਟੂਟੈ ਮੁਕਤ ਹੋਏ, ਤ੍ਰਿਸ਼ਨਾ ਅਗਨ ਬੁਝਾਏ। ਸਭ ਮੈਂ ਨਾਮ ਨਿਧਾਨ ਹੈ, ਗੁਰਮੁਖ ਕੋ ਪਾਏ। ਲਾਲੇ ਵਿੱਚ ਗੁਣ ਕਿਛ ਨਹੀਂ, ਲਾਲਾ ਅਵਗੁਣਿਆਰ। ਤੁਧ ਜੇਵਡ ਦਾਤਾ ਕੋ ਨਹੀਂ, ਤੂੰ ਬਖਸ਼ਣਹਾਰ। ਤੇਰਾ ਹੁਕਮ ਲਾਲਾ ਮੰਨੇ, ਇਹ ਕਰਨੀ ਸਾਰ। ਗੁਰ ਸਾਗਰ ਅੰਮ੍ਰਿਤ ਸਰ, ਜੋ ਇੱਛੇ ਸੋ ਫਲ ਪਾਏ। ਨਾਮ ਪਦਾਰਥ ਅਮਰ ਹੈ, ਹਿਰਦੈ ਮਨ ਵਸਾਏ। ਗੁਰ ਸੇਵਾ ਸਦਾ ਸੁਖ ਹੈ, ਜਿਸਨੂੰ ਹੁਕਮ ਮਨਾਏ। ਸੋਇਨਾ ਰੂਪਾ ਸਭ ਧਾਤ ਹੈ, ਮਾਟੀ ਰਲ ਜਾਈ। ਬਿਨ ਨਾਮੈ ਨਾਲ ਨ ਚੱਲਈ, ਸਤਿਗੁਰ ਬੂਝ ਬੁਝਾਈ। ਨਾਨਕ ਨਾਮ ਰਤੇ ਸੇ ਨਿਰਮਲੇ, ਸਾਚੈ ਰਹੇ ਸਮਾਈ। ਮਾਰੂ ਮਹਿਲਾ ਪਹਿਲਾ। ਹੁਕਮ ਭਇਆ ਰਹਿਣਾ ਨਹੀਂ, ਧੁਰ ਫਾਟੇ ਚੀਰੈ। ਇਹ ਮਨ ਅਵਗਣ ਬਾਧਿਆ, ਸੋ ਦੇਹ ਸਰੀਰੈ। ਪੂਰੇ ਗੁਰ ਬਖਸ਼ਾਈਐ, ਸਭ ਗੁਨਾਹ ਫਕੀਰੈ। ਕਿਉ ਰਹੀਐ ਉਠ ਚੱਲਣਾ, ਬੁਝ ਸ਼ਬਦ ਵਿਚਾਰਾ। ਜਿਸ ਤੂੰ ਮੇਲੈ ਸੋ ਮਿਲੈ, ਧੁਰ ਹੁਕਮ ਅਪਾਰਾ। ਰਹਾਉ। ਜਿਉ ਤੂੰ ਰਾਖੈ ਤਿਉ ਰਹਾ, ਜੋ ਦੇਹ ਸੋ ਖਾਉ। ਜਿਉ ਤੂੰ ਚਲਾਵੈ ਤਿਉ ਚੱਲਾਂ, ਮੁਖ ਅੰਮ੍ਰਿਤ ਨਾਉ। ਮੇਰੇ ਠਾਕੁਰ ਹੱਥ ਵਡਿਆਈਆਂ, ਮੇਲੈ ਮਨ ਚਾਉ। ਕੀਤਾ ਕਿਆ ਸਾਲਾਹੀਐ, ਕਰ ਦੇਖੈ ਸੋਈ। ਜਿਨ ਕੀਆ ਸੋ ਮਨ ਵਸੈ, ਮੈਂ ਅਵਰ ਨਾ ਕੋਈ। ਸੋ ਸਾਚਾ ਸਾਲਾਹੀਐ, ਸਾਚੀ ਪਤ ਹੋਈ। ਪੰਡਿਤ ਪੜ ਨਾ ਪਹੁੰਚਈ, ਭਉ ਆਲ ਜੰਜਾਲਾ। ਪਾਪ ਪੁੰਨ ਦੋਇ ਸੰਗਮੀ, ਖੁਦਿਆ ਜਮ ਕਾਲਾ। ਵਿਛੋੜਾ ਭਉ ਵੀਸਰੈ, ਪੂਰਾ ਰਖਵਾਲਾ। ਜਿਨ ਕੀ ਲੇਖੈ ਪਤ ਪਵੈ, ਸੇ ਪੂਰੇ ਭਾਈ। ਪੂਰੇ ਪੂਰੀ ਮਤ ਹੈ, ਸੱਚੀ ਵਡਿਆਈ। ਦੇਂਦੇ ਤੋਟ ਨਾ ਆਵਈ, ਲੈ ਲੈ ਥਕ ਪਾਈ। ਖਾਰ ਸਮੁੰਦਰ ਢੰਢੋਲੀਐ, ਇਕ ਮਣੀਆਂ ਪਾਵੈ। ਦੋਏ ਦਿਨ ਚਾਰ ਸੁਹਾਵਣਾ, ਮਾਟੀ ਤਿਸ ਖਾਵੈ। ਗੁਰ ਸਾਗਰ ਸਤ ਸੇਵੀਐ, ਦੇ ਤੋਟ ਨ ਆਵੈ। ਮੇਰੇ ਪ੍ਰਭ ਭਾਵਨ ਸੇ ਊਜਲੇ, ਸਭ ਮੈਲ ਭਰੀਜੈ। ਮੈਲਾ ਊਜਲ ਤਾਂ ਥੀਐ, ਪਾਰਸ ਸੰਗ ਭੀਜੈ। ਵੰਨੀ ਸਾਚੇ ਲਾਲ ਕੀ, ਕਿਨ ਕੀਮਤ ਕੀਜੈ। ਪੇਖੀ ਹਾਥ ਨਾ ਲੱਭਈ, ਤੀਰਥ ਨਹੀਂ ਦਾਨੀ। ਪੂਛੋਂ ਵੇਦ ਪੜੰਤਿਆਂ, ਮੂਠੀ ਵਿਣ ਮਾਨੀ। ਨਾਨਕ ਕੀਮਤ ਸੋ ਕਰੇ, ਪੂਰਾ ਗੁਰ ਗਿਆਨੀ। ਮਾਰੂ ਮਹਲਾ ਪਹਿਲਾ। ਮਨਮੁਖ ਲਹਿਰ ਘਰ ਤਜ ਵਿਗੂਚੈ, ਅਵਰਾਂ ਕੇ ਘਰ ਹੇਰੈ। ਗ੍ਰਹਿ ਧਰਮ ਗਵਾਏ ਸਤਿਗੁਰ ਨਾ ਭੇਟੈ, ਦੁਰਮਤ ਕੂਮਨ ਕੇਰੈ। ਦਿਸੰਤਰ ਭਵੈ ਪਾਠ ਪੜ ਥਾਕਾ, ਤ੍ਰਿਸ਼ਨਾ ਹੋਏ ਵਧੇਰੈ। ਕਾਚੀ ਪਿੰਡੀ ਸ਼ਬਦ ਨਾ ਚੀਨੈ, ਉਦਰ ਭਰੈ ਜੈਸੇ ਢੋਰੈ। ਬਾਬਾ ਐਸੀ ਰਵਤ ਰਵੈ ਸੰਨਿਆਸੀ, ਗੁਰ ਕੈ ਸ਼ਬਦ ਏਕ ਲਿਵ ਲਾਗੀ, ਤੇਰੈ ਨਾਮ ਰਤੇ ਤ੍ਰਿਪਤਾਸੀ। ਰਹਾਉ। ਕੋਲੀ ਗੇਰੂ ਰੰਗ ਚੜਾਇਆ, ਵਸਤਰ ਭੇਖ ਭੇਖਾਰੀ। ਕਾਪੜ ਫਾਰ ਬਨਾਈ ਖਿੰਥਾ, ਝੋਲੀ ਮਾਇਆ ਧਾਰੀ। ਘਰ ਘਰ ਮੰਗੈ ਜਗ ਪਰਬੋਧੈ, ਮਨ ਅੰਧੈ ਪਤਹਾਰੀ। ਭਰਮ ਭੁਲਾਣਾ ਸ਼ਬਦ ਨਾ ਚੀਨੈ, ਜੂਐ ਬਾਜ਼ੀ ਹਾਰੀ। ਅੰਤਰ ਅਗਨ ਨਾ ਗੁਰ ਬਿਨ ਬੂਝੈ, ਬਾਹਰ ਪੂਵਰ ਤਾਪੈ। ਗੁਰ ਸੇਵਾ ਬਿਨ ਭਗਤ ਨਾ ਹੋਵੀ, ਕਿਉ ਕਰ ਚੀਨਸ ਆਪੈ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਮ ਜਾਪੈ। 68 ਤੀਰਥ ਭਰਮ ਵਿਗੂਚੈ, ਕਿਉ ਮਲ ਧੋਪੈ ਪਾਪੈ।